ਹਾਂਜੀ ਬਾਬਿਓ, ਅੱਜ ਆਪਾਂ ਪਹੁੰਚੇ ਆ ਸ਼ਹਿਰ ਬਰੇਟਾ ਦੇ ਵਿੱਚ, ਜ਼ਿਲ੍ਹਾ ਮਾਨਸਾ। ਸੋ ਬਾਈ ਹੋਰਾਂ ਨੇ ਆਫਰ ਲਾਏ ਆ ਮੋਬਾਈਲਾਂ ਤੇ, ਦੀਵਾਲੀ ਧਮਾਕਾ ਆਫਰ। 101 ਰੁਪਏ ਦੇ ਵਿੱਚ 0% ਵਿਆਜ ਹੈ। ਵੀਵੋ ਦਾ ਫੋਨ ਕੋਈ ਵੀ ਲਿਜਾ ਸਕਦੇ ਹੋ, ਵੀਵੋ, ਓਪੋ, 1 ਸਾਲ ਦੀ ਡਿਸਪਲੇ ਦੀ ਗਾਰੰਟੀ ਹੋਊਗੀ ਬਾਬਿਓ। ਬਾਕੀ ਆਪਾਂ ਜੋ ਬਾਈ ਹੋਰਾਂ ਨਾਲ ਕਰਦੇ ਹਾਂ ਗੱਲਬਾਤ ਤੇ ਤੁਹਾਨੂੰ ਬਾਈ ਹੋਰੇ ਸਾਰਾ ਐਡਰੈਸ ਵੀ ਦੱਸ ਦੇਣਗੇ। ਦੇਖੋ, ਆਹ ਮਾਰਕੀਟ ਹੈ ਬਰੇਟੇ ਦੇ ਵਿੱਚ, ਕ੍ਰਿਸ਼ਨਾ ਮੰਦਿਰ ਮਾਰਕੀਟ ਵੱਜਦੀ ਆ ਇਹ। ਬਾਕੀ ਆਪਾਂ ਜੋ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆ। ਆਹ ਤੁਹਾਨੂੰ ਮੈਂ ਅੱਗੋਂ ਫਰੰਟ ਤੋਂ ਦੁਕਾਨ ਵੀ ਦਿਖਾਤੀ। ਦੀਵਾਲੀ ਧਮਾਕਾ ਕੱਢਿਆ ਹੋਇਆ ਬਾਈਆਂ ਨੇ, ਦੇਖੋ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਪਣਾ ਕੀ ਕੀ ਆਫਰ ਹੈ ਵੀਰੇ, ਮਾੜਾ ਜਿਹਾ ਦੱਸੋ।
ਆਫਰ ਆਪਣੇ ਕੋਲੇ ਚੱਲ ਰਹੇ ਨੇ ਬਜਾਜ ਫਾਈਨੈਂਸ ਦੇ ਉੱਪਰ। ਜਿੰਨਾ ਕਸਟਮਰ ਦੇ ਕਾਰਡ ਬਣੇ ਹੋਏ ਨੇ ਜਾਂ ਨਿਊ ਕਾਰਡ ਨੇ, ਕੋਈ ਵੀ ਕਾਰਡ ਲੈ ਕੇ ਆਪਣੀ ਸ਼ਾਪ ਤੇ ਆਓ, ਸਿਰਫ ਆਧਾਰ ਕਾਰਡ ਲੈ ਕੇ।
ਠੀਕ ਹੈ ਜੀ।
ਤੁਸੀਂ ਆਣਾ ਹੈ, ਸਿਰਫ 101 ਰੁਪਏ ਆਪਾਂ ਤੁਹਾਡੇ ਤੋਂ ਭਰਾਵਾਂਗੇ। ਕੋਈ ਵੀ ਤੁਸੀਂ ਐਂਡਰੋਇਡ ਫੋਨ ਸਾਡੀ ਸ਼ਾਪ ਤੋਂ ਲੈ ਕੇ ਜਾ ਸਕਦੇ ਹੋ।
ਠੀਕ ਹੈ ਜੀ।
ਤੇ ਨਾਲ ਜੇ ਕੋਈ ਬੰਦਾ ਕ੍ਰੈਡਿਟ ਕਾਰਡ ਜਾਂ ਕੈਸ਼ ਤੇ ਖਰੀਦਦਾ ਹੈ, ਤੁਹਾਨੂੰ 10% ਤੱਕ ਦਾ ਇੰਸਟੈਂਟ ਕੈਸ਼ਬੈਕ ਤੇ ਨਾਲ ਸਰਪ੍ਰਾਈਜ਼ ਗਿਫਟ ਸਾਡੇ ਵੱਲੋਂ ਬਿਲਕੁਲ ਫ੍ਰੀ ਦਿੱਤਾ ਜਾਊਗਾ।
ਠੀਕ ਹੈ ਜੀ।
ਨਾਲ ਹੀ ਨਾਲ ਆਪਣੇ ਕੋਲੇ ਐਪਲ ਦੇ ਫੋਨ ਵੀ ਫਾਈਨੈਂਸ ਹੋ ਜਾਂਦੇ ਨੇ 24 ਮਹੀਨਿਆਂ ਦੀਆਂ ਆਸਾਨ ਕਿਸ਼ਤਾਂ ਦੇ ਵਿੱਚ।
ਠੀਕ ਹੈ ਜੀ। ਐਪਲ ਦਾ ਵੀ ਕੋਈ ਫੋਨ ਬੰਦਾ ਕਿਸ਼ਤਾਂ ਤੇ ਲਿਜਾ ਸਕਦਾ?
ਐਪਲ ਦਾ ਕੋਈ ਵੀ ਫੋਨ ਕਿਸੇ ਵੀ ਏਰੀਏ ਦਾ 24 ਮਹੀਨਿਆਂ ਦੀਆਂ ਆਸਾਨ ਕਿਸ਼ਤਾਂ ਹੋ ਜਾਣਗੀਆਂ, ਸਿਰਫ ਔਰ ਸਿਰਫ 2 ਤੋਂ 3000 ਰੁਪਏ ਡਾਊਨ ਪੇਮੈਂਟ ਭਰ ਕੇ।
ਲਓ ਵੀ ਮਿੱਤਰੋ, ਹੁਣ ਐਪਲ ਦੇ ਫੋਨ ਵੀ ਬਾਈ ਹੋਰੇ ਕਹਿੰਦੇ ਕੁੱਲ 2 ਜਾਂ 3000 ਰੁਪਈਆ ਭਰ ਕੇ ਤੁਸੀਂ ਲਿਜਾ ਸਕਦੇ ਹੋ ਕਿਤੋਂ ਵੀ। ਤੁਹਾਡਾ ਕੋਈ ਵੀ ਜ਼ਿਲ੍ਹਾ, ਕੋਈ ਵੀ ਸ਼ਹਿਰ ਆ, ਕੋਈ ਪ੍ਰੋਬਲਮ ਨਹੀਂ, ਆਸਾਨ ਕਿਸ਼ਤਾਂ ਬਣਨਗੀਆਂ। ਦੇਖੋ, ਵੀਵੋ, ਓਪੋ ਦੇ ਆ ਪਏ ਆ ਸਾਰੇ ਫੋਨ। ਵੀਵੋ, ਓਪੋ ਦਾ ਦੇਖੋ ਹੈਗੇ ਆ। ਨਾਲ ਨਾਲ ਤੁਸੀਂ ਮੇਨ ਗੱਲ ਕੀ ਆ, ਆਈਫੋਨ ਤੁਸੀਂ ਆਸਾਨ ਕਿਸ਼ਤਾਂ ਤੇ ਕੋਈ ਵੀ ਲਿਜਾ ਸਕਦੇ ਹੋ।
ਆਹ ਸਾਰੇ ਆਈਫੋਨ ਆਪਣੇ ਕੋਲ ਅਵੇਲੇਬਲ ਨੇ।
ਆਹ ਦੇਖੋ ਜੀ, ਆਈਫੋਨ ਆ ਪਏ ਆ ਬਾਈ ਹੋਰਾਂ ਕੋਲੇ ਸਾਰੇ, ਠੀਕ ਆ। ਕੋਈ ਵੀ ਲਿਜਾ ਸਕਦੇ ਹੋ ਆਸਾਨ ਕਿਸ਼ਤਾਂ ਤੇ, ਕੁੱਲ 2 ਜਾਂ 3000 ਰੁਪਈਆ ਭਰ ਕੇ ਆ ਬਾਬਿਓ, ਠੀਕ ਆ। ਬਾਕੀ ਤੁਹਾਨੂੰ ਮੈਂ ਬਾਈ ਤੋਂ ਐਡਰੈਸ ਆਪਾਂ ਪੁੱਛ ਲੈਂਦੇ ਆ ਵੀ ਕਿੱਥੇ ਪਹੁੰਚਣਾ, ਸਾਰਾ ਐਡਰੈਸ ਤੁਹਾਨੂੰ ਬਾਈ ਜੀ ਦੱਸਣਗੇ, ਠੀਕ ਹੈ। ਆਹ ਤੁਹਾਨੂੰ ਬਾਹਰ ਦੀ ਆਪਾਂ ਲੋਕੇਸ਼ਨ ਵੀ ਦਿਖਾਤੀ। ਲਓ ਬਾਈ ਜੀ, ਇੱਕ ਆਪਣਾ ਐਡਰੈਸ ਦੱਸ ਦਿਓ।
ਐਡਰੈਸ ਹੈ ਜਿੰਦਲ ਇੰਟਰਪ੍ਰਾਈਜ਼, ਬਰੇਟਾ, ਕ੍ਰਿਸ਼ਨਾ ਮੰਦਿਰ ਮਾਰਕੀਟ।
ਕ੍ਰਿਸ਼ਨਾ ਮੰਦਿਰ ਮਾਰਕੀਟ ਵੱਜਦੀ ਆ ਬਾਬਿਓ ਇਹ। ਤੇ ਜਲਦੀ ਪਹੁੰਚੋ ਦੀਵਾਲੀ ਤੋਂ ਪਹਿਲਾਂ ਪਹਿਲਾਂ। ਜਿੰਨਾ ਮੇਰੇ ਮਿੱਤਰੋ ਲਾਭ ਉਠਾਇਆ ਜਾਂਦਾ ਉਠਾ ਸਕਦੇ ਹੋ। ਸ਼ਹਿਰ ਬਰੇਟਾ ਦੇ ਵਿੱਚ, ਜ਼ਿਲ੍ਹਾ ਮਾਨਸਾ।
ਤੇ ਨਾਲ ਜਿਹੜਾ ਬਾਈ ਦੀ ਆਈਡੀ ਨੂੰ ਲਾਈਕ, ਸ਼ੇਅਰ ਤੇ ਫੋਲੋ ਕਰਕੇ ਆਊਗਾ, ਨਾਲ ਉਹਨੂੰ ਇੱਕ ਸਰਪ੍ਰਾਈਜ਼ ਗਿਫਟ ਸਾਡੇ ਵੱਲੋਂ ਹੋਰ ਫ੍ਰੀ ਦਿੱਤਾ ਜਾਊਗਾ।
ਲਓ ਵੀ ਬਾਬਿਓ, ਹੁਣ ਜਲਦੀ ਜਲਦੀ ਚਲਦੀ ਚਲਦੀ ਵੀਡੀਓ ਕਰ ਦਿਓ ਸ਼ੇਅਰ, ਲਾਈਕ, ਕਮੈਂਟ। ਜਿਹੜਾ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਆਊਗਾ, ਉਹਨੂੰ ਨਾਲ ਇੱਕ ਬਾਈ ਹੋਰੇ ਕਹਿੰਦੇ ਹੋਰ ਗਿਫਟ ਦੇਵਾਂਗੇ। ਐਦੂ ਉੱਤੇ ਦੇਖੋ, ਹੁਣ ਤਾਂ ਮੇਲਾ ਲੁੱਟਿਆ ਗਿਆ ਬਾਬਿਓ। ਬਰੇਟਾ, ਬਰੇਟਾ, ਬਰੇਟਾ ਹੋ ਗਈ ਚਾਰ ਚੁਫੇਰੇ। ਬਰੇਟੇ ਦੇ ਵਿੱਚ ਪਹੁੰਚੋ ਬਾਈ ਹੋਰਾਂ ਕੋਲੇ, ਠੀਕ ਹੈ। ਦੀਵਾਲੀ ਤੋਂ ਪਹਿਲਾਂ ਪਹਿਲਾਂ ਚੱਕ ਦੋ ਕੰਮ ਮਿੱਤਰੋ। ਆਈਫੋਨ, ਓਪੋ, ਵੀਵੋ ਕੋਈ ਵੀ ਫੋਨ ਲਿਜਾ ਸਕਦੇ ਹੋ। ਨਾਲ ਤੁਹਾਨੂੰ ਬੈਸਟ ਤੋਂ ਬੈਸਟ ਗਿਫਟ ਮਿਲਣਗੇ। ਇੰਨਾ ਹੀ ਕਹਿੰਦੇ ਹੋਏ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।